ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆਂ ਜੀ ਆਪਣੀ ਗੱਡੀ ਦੀਆਂ ਨੰਬਰ ਪਲੇਟਾਂ ਲਵਾਉਣ। ਆਪਾਂ ਨੇ ਨੰਬਰ ਲੈ ਲਿਆ ਸੀਗਾ ਚੁਆਇਸ ਵਾਲਾ, ਤਾਂ ਨੰਬਰ ਪਲੇਟਾਂ ਬਣ ਕੇ ਆ ਗਈਆਂ। ਏਜੰਸੀ ਵਾਲਿਆਂ ਦਾ ਫੋਨ ਆਇਆ ਸੀ, ਕਹਿੰਦੇ ਨੰਬਰ ਪਲੇਟਾਂ ਲਵਾ ਲਓ ਜੀ, ਤੁਹਾਡੀਆਂ ਨੰਬਰ ਪਲੇਟਾਂ ਬਣ ਕੇ ਆ ਗਈਆਂ। ਆਪਣੇ ਨਾਲ ਹੈ ਜੀ ਅਮਰਿੰਦਰ ਸਿੰਘ। ਹੁਣ ਆਪਾਂ ਚੱਲੇ ਆਂ ਗੱਡੀ ਦੀਆਂ ਨੰਬਰ ਪਲੇਟਾਂ ਲਵਾਉਣ ਏਜੰਸੀ। ਆਜੋ ਮਿਲਦੇ ਆਂ ਬਲੌਗ ਦੇ ਵਿੱਚ। ਹੁਣ ਆਪਾਂ ਚੱਲ ਪਏ ਸੀ ਜੀ, ਚੰਡੀਗੜ੍ਹ ਜਾਣਾ ਆਪਾਂ ਨੇ। ਚੰਡੀਗੜ੍ਹ ਤੋਂ ਲਈ ਸੀ ਆਪਾਂ ਇਹ ਗੱਡੀ ਸਕੋਰਪੀਓ ਐਨ।
ਚੰਡੀਗੜ੍ਹ ਕਿਹੜੀ ਜਗ੍ਹਾ ਜਾਣਾ?
ਚੰਡੀਗੜ੍ਹ ਜਾਣਾ ਆਪਾਂ ਫੇਸ 1, ਐਲਾਂਟੇ ਵਾਲੀ ਸਾਈਡ, ਹਰਬੀਰ ਆਟੋਮੋਬਾਈਲ ਏਜੰਸੀ ਦਾ ਨਾਮ ਹੈ। ਜਾਂਦੇ ਜਾਂਦੇ ਯਾਦ ਆ ਗਿਆ ਬਾਈ, ਗੱਡੀ ਤੇ ਜਾਲੀਆਂ ਲਾ ਰੱਖੀਆਂ ਨੇ ਪਿੱਛੇ, ਜਾਲੀਆਂ ਤਾਰ ਦਈਏ, ਕਿਉਂਕਿ ਚੰਡੀਗੜ੍ਹ ਵਾਲੇ ਤੁਹਾਨੂੰ ਪਤਾ ਹੀ ਆ। ਵੈਸੇ ਤਾਂ ਪੁਲਿਸ ਘੇਰਨੋਂ ਹਟ ਗਈ, ਪਰ ਆਪਾਂ ਕਿਉਂ ਰਿਸਕ ਲੈਣਾ। ਜਾਲੀਆਂ ਤਾਰ ਦਈਏ। ਇੱਕਦਮ ਸ਼ੀਸ਼ੇ ਵਿੱਚ ਦੀ ਨਿਗਾਹ ਪੈ ਗਈ। ਜਾਂਦੇ ਜਾਂਦੇ ਇੱਕਦਮ ਧਿਆਨ ਪੈ ਗਿਆ ਪਿੱਛੇ, ਮੈਂ ਕਿਹਾ ਯਾਰ ਜਾਲੀਆਂ ਤਾਂ ਲੱਗੀਆਂ ਪਈਆਂ ਨੇ, ਤਾਰ ਹੀ ਦਈਏ, ਕਾਹਦੇ ਪਿੱਛੇ ਆਪਾਂ ਰਿਸਕ ਲੈਣਾ। ਐਵੇਂ ਮਾੜੀ ਜਿਹੀ ਗੱਲ ਪਿੱਛੇ ਯਾਰ ਕਿਉਂ ਆਪਾਂ ਕਿਸੇ ਤੋਂ ਗੱਲ ਕਹਾਈਏ। ਊਂ ਤਾਂ ਵੈਸੇ ਚੰਡੀਗੜ੍ਹ ਪੁਲਿਸ ਖੜਦੀ ਨਹੀਂ ਹੁਣ, ਨਾਕੇ ਲਾਉਣ ਤੋਂ ਘੇਰਨੋਂ ਗੱਡੀਆਂ ਹਟ ਗਏ, ਪਰ ਫਿਰ ਵੀ ਕੋਈ ਪਤਾ ਨਹੀਂ ਹੁੰਦਾ ਬਾਈ ਇਹਨਾਂ ਦਾ, ਕਿਉਂ ਆਪਾਂ ਰਿਸਕ ਲਈਏ। ਆ ਜਾਓ, ਮਿਲਦੇ ਹਾਂ ਜੀ। ਆਹ ਦੇਖੋ ਜੀ, CTU ਦੀ ਬੱਸ ਕਿਵੇਂ ਧੂੰਆਂ ਮਾਰ ਰਹੀ ਆ, ਇਹਦਾ ਕੋਈ ਚਲਾਨ ਨਹੀਂ। ਜੇ ਕੋਈ ਆਮ ਬੰਦਾ ਆ ਜੇ ਚੰਡੀਗੜ੍ਹ ਲੈ ਕੇ ਗੱਡੀ, ਉਹਨੂੰ ਉਹਦੀ ਘੇਰ ਲੈਂਦੇ ਆ। ਦੇਖੋ, ਸਰਕਾਰੀ ਬੱਸ ਹੈ ਇਹ CTU ਦੀ, ਕਿਵੇਂ ਧੂੰਆਂ ਮਾਰ ਰਹੀ ਹੈ। ਇਹ ਪੁਲ ਆ ਜੀ, ਦੇਖੋ, ਇਹ ਜਦੋਂ ਆਹ ਪਾਣੀ ਆਇਆ, ਪਾਣੀ ਨੇ ਤੋੜਤਾ ਆ ਸਾਈਡਾਂ ਜੀ ਇਹਦੀਆਂ। ਇਹਦੇ ਉੱਪਰ ਦੀ ਚੱਲ ਰਿਹਾ ਸੀ ਪਾਣੀ। ਲੇਕ ਦੇ ਪਾਣੀ ਦਾ ਲੈਵਲ ਜਦੋਂ ਵੱਧ ਗਿਆ ਸੀਗਾ, ਪਾਣੀ ਛੱਡਿਆ ਗਿਆ, ਗੇਟ ਖੋਲ੍ਹੇ ਨੇ ਜਦੋਂ ਝੀਲ ਦੇ, ਉਦੋਂ ਫਿਰ ਪਾਣੀ ਇਹਦੇ ਉੱਪਰ ਦੀ ਚੱਲ ਰਿਹਾ ਸੀਗਾ ਪੁਲ। ਜਿਹੜਾ ਕਿਨਾਰਾ ਜਿਹਾ ਬਣਾਇਆ ਹੁੰਦਾ ਗਾ, ਉਹ ਸਾਰਾ ਢਾਹ ਕੇ ਲੈ ਗਿਆ। ਦਰਖਤ ਦਰੁਖਤ ਵੀ ਕਾਫੀ ਨੁਕਸਾਨ ਹੋਇਆ।
ਆਹ ਸੜਕ ਜੀ ਕਾਫੀ ਟਾਈਮ ਤੋਂ ਪੱਟੀ ਪਈ ਆ, ਇੱਥੋਂ ਦੇਖੋ ਪਾਣੀ ਖੜਦਾ ਇੱਥੇ। ਇਹ ਆ ਜੀ ਚੰਡੀਗੜ੍ਹ ਦਾ ਹਾਲ। ਆਪਾਂ ਪਹੁੰਚ ਗਏ ਜੀ ਏਜੰਸੀ 'ਚ। ਇਹ ਆ ਹਰਬੀਰ ਮਹਿੰਦਰਾ ਦੀ ਏਜੰਸੀ। ਗੱਡੀ ਪਾਰਕ ਕਰੀਏ। ਹਰਵੀਰ ਆਟੋਮੋਬਾਈਲ।
ਨੰਬਰ ਪਲੇਟ लगनी है सर?
हाँ जी, हाँ जी, ਨੰਬਰ ਪਲੇਟ लगवानी है।
वो मैं पहले देख लिया था।
अच्छा, आपको कैसे पता कि नंबर प्लेट लगवाने हैं?
सामने टेम्पररी नंबर प्लेट लगी नहीं है।
अच्छा, इसी से जज कर लिया है। ਚਲੋ ਠੀਕ ਹੈ ਜੀ। ਆਪਾਂ ਗੱਡੀ ਕਰਤੀ ਪਾਰਕ ਜੀ, ਹੁਣ ਚਲੋ ਮਿਲਦੇ ਹਾਂ ਅੰਦਰ ਜਾ ਕੇ ਬੰਦੇ ਨੂੰ, ਕੀ ਕਹਿੰਦਾ ਗਾ ਬਾਈ ਉਹ। ਇਹ ਆ ਇਲੈਕਟ੍ਰਿਕ ਕਾਰ XEV 9e। ਘੈਂਟ ਆ ਗੱਡੀ ਤਾਂ ਬਾਈ। ਇਲੈਕਟ੍ਰਿਕ ਕਾਰ ਹੈ ਇਹ ਮਹਿੰਦਰਾ ਦੀ। ਇਹ ਆ ਬੂਟ ਸਪੇਸ। ਕਾਫੀ ਹੈ ਯਾਰ ਬੂਟ ਸਪੇਸ ਤਾਂ ਨਾ। ਸੋਹਣੀ ਆ ਗੱਡੀ ਤਾਂ। ਸਟਿੱਪਣੀ ਆ ਗਈ। ਕੀ ਆ, ਸਟਿੱਪਣੀ ਆ? ਹਾਂ, ਟੂਲ ਆ ਗਿਆ। ਦੇਖੀ। ਲੁੱਕ ਘੈਂਟ ਆ ਗੱਡੀ ਦੀ। ਬੰਦਾ ਨੰਬਰ ਪਲੇਟਾਂ ਲੈਣ ਗਿਆ ਗਾ ਜੀ, ਕਹਿੰਦੇ ਇੰਨੇ ਚਾਹ ਪਾਣੀ ਪੀਓ। ਲੈਣ ਗਿਆ ਗਾ ਬੰਦਾ, ਭੇਜਿਆ ਇਹਨਾਂ ਨੇ ਨੰਬਰ ਪਲੇਟਾਂ। ਲਓ ਜੀ, ਨੰਬਰ ਪਲੇਟਾਂ ਕਰ ਲੀਆਂ ਕਲੈਕਟ ਆਪਾਂ। ਆਪਾਂ ਆਪਣੇ ਹਿਸਾਬ ਨਾਲ ਲਵਾਵਾਂਗੇ ਬਾਈ। ਨੰਬਰ ਪਲੇਟਾਂ ਲੈ ਲਈਆਂ ਸੀ ਬਾਈ ਆਪਾਂ, ਹੁਣ ਚੱਲ ਪਏ ਸੀਗੇ। ਇਹ ਨੰਬਰ ਪਲੇਟਾਂ ਲਾ ਤਾਂ ਰਹੇ ਸੀਗੇ, ਪਰ ਆਪਾਂ ਆਪਣੇ ਹਿਸਾਬ ਨਾਲ ਲਵਾਉਣੀਆਂ ਨੇਗੀਆਂ। ਇਹ ਆਪਣੇ ਹਿਸਾਬ ਨਾਲ ਲਾ ਰਹੇ ਸੀਗੇ। ਮੈਂ ਕਿਹਾ ਚਲੋ ਆਪਾਂ ਆਪ ਕਰਾ ਲਾਂਗੇ ਫਿੱਟ, ਇਸ ਕਰਕੇ ਆਪਾਂ ਕਲੈਕਟ ਕਰ ਲਈਆਂ। ਹੁਣ ਆਪਾਂ ਫਿੱਟ ਆਪਣੇ ਹਿਸਾਬ ਨਾਲ ਕਰਾ ਲਾਂਗੇ, ਜਿਵੇਂ ਆਪਾਂ ਨੂੰ ਠੀਕ ਲੱਗੂ। ਫਰੇਮ ਵਧੀਆ ਲੱਗਿਆ ਜੀ ਇਹਨਾਂ ਦਾ, ਸੋਲਿਡ ਵੀ ਆ ਤੇ ਬਾਕੀ ਕੁਆਲਿਟੀ ਵੀ ਵਧੀਆ ਫਰੇਮ ਦੀ, ਜਿਹਦੇ ਚ ਨੰਬਰ ਪਲੇਟ ਪੈਂਦੀ ਆ। ਸੋ ਨੰਬਰ ਪਲੇਟ ਵਾਲਾ ਫਰੇਮ ਆਪਾਂ ਇਹਨਾਂ ਤੋਂ ਬਾਏ ਕਰ ਲਿਆ ਸੀਗਾ। ਮੈਂ ਕਿਹਾ ਚੱਲ ਤੁਸੀਂ ਆਹ ਦੇ ਦਿਓ, ਲਵਾ ਅਸੀਂ ਆਪਣੇ ਹਿਸਾਬ ਨਾਲ ਲਵਾਂਗੇ।
ਤੇ ਉਹਦਾ ਇੱਕ ਬੈਨੀਫਿਟ ਮੈਨੂੰ ਲੱਗਿਆ, ਉਹਦੇ ਨਾਲ ਸਾਈਡ ਤੋਂ ਨੰਬਰ ਪਲੇਟ ਪੈਂਦੀ ਆ ਵਿੱਚ। ਤੇ ਜਿਹੜਾ ਆਪਾਂ ਮਾਰਕੀਟ ਚੋਂ ਲੈ ਲੈਂਦੇ ਆਗੇ, ਉਹਦੇ ਵਿੱਚ ਮਤਲਬ ਐਂ ਉੱਪਰੋਂ ਕਲਿੱਪ ਜੇ ਖੁੱਲ੍ਹਦੇ ਨੇਗੇ। ਕਈ ਵਾਰੀ ਜਿਵੇਂ ਹੁਣ ਆਹ ਪਾਣੀ ਪੂਣੀ ਆ ਗਿਆ ਸੀਗਾ, ਪਾਣੀ ਪੂਣੀ 'ਚ ਉਹ ਕਲਿੱਪ ਜੇ ਖੁੱਲ੍ਹ ਜਾਂਦੇ ਨੇ, ਵਿੱਚੋਂ ਨੰਬਰ ਪਲੇਟ ਨਿਕਲ ਜਾਂਦੀ ਆ। ਇਹਦੇ ਸਾਈਡ ਵਿੱਚੋਂ ਦੀ ਨੰਬਰ ਪਲੇਟ ਵਿੱਚ ਪੈਂਦੀ ਆ। ਤੇ ਮੰਨ ਲਓ ਜੇ ਡਿੱਗੂ ਤਾਂ ਫਰੇਮ ਵੀ ਨਾਲ ਹੀ ਜਾਊਗਾ ਨੰਬਰ ਪਲੇਟ ਦੇ। ਵੈਸੇ ਨੰਬਰ ਪਲੇਟ ਪੰਚ ਉੱਪਰ ਦੀ ਫਰੇਮ ਪਾ ਕੇ ਫੇਰ ਕਰਾਉਣੀ ਚਾਹੀਦੀ ਆ, ਤਾਂ ਜੋ ਫਰੇਮ ਦੇ ਵਿੱਚ ਸੋਹਣੀ ਲੱਗੇ, ਨਾਲੇ ਸੇਫਟੀ ਰਹੇ। ਹੁਣ ਆਪਾਂ ਚੱਲ ਪਏ ਸੀ ਜੀ। ਇਹ ਮੁੰਡਾ ਕਹਿੰਦਾ ਆਪਾਂ ਜਾਣਾ ਗਾ, ਕਹਿੰਦਾ ਹੁਣ ਲੇਕ ਤੇ ਵੀ ਗੇੜਾ ਮਾਰਨਾ। ਮੈਂ ਕਿਹਾ ਚੱਲ ਭਾਈ।
ਦੇਖਦੇ ਹਾਂ ਅੱਜ ਲੇਕ ਦਾ ਵਿਊ।
ਹੈਂ,
ਅੱਜ ਲੇਕ ਦਾ ਵਿਊ ਦੇਖਦੇ ਹਾਂ, ਜਾ ਕੇ ਚੈੱਕ ਕਰਦੇ ਹਾਂ। ਕਾਫੀ ਬਾਰਿਸ਼ਾਂ ਹੋਈਆਂ, ਪਾਣੀ ਬਹੁਤ ਆਇਆ। ਉਸ ਤੋਂ ਬਾਅਦ ਇੱਕ ਵਾਰੀ ਦੇਖਦੇ ਹਾਂ ਜਾ ਕੇ ਨਾ ਕੀ ਮਾਹੌਲ ਆ ਲੇਕ ਦਾ।
ਹਾਂ ਦੇਖਦੇ ਆ, ਬਹੁਤ ਟਾਈਮ ਹੋ ਗਿਆ ਗਿਆ ਨੂੰ। ਲੰਘਦੇ ਲੰਘਦੇ ਚੱਲ ਲੇਕ ਤੇ ਵੀ ਗੇੜਾ ਮਾਰ ਆਉਂਦੇ ਆ। ਆਜੋ ਤੁਹਾਨੂੰ ਲੇਕ ਦਿਖਾਉਂਦੇ ਆ। ਆਪਾਂ ਪਹੁੰਚ ਗਏ ਜੀ ਲੇਕ ਤੇ। ਗੱਡੀ ਪਾਰਕ ਕਰਦੀ ਹੈ।
5 ਰੁਪਏ ਰਹਿਣੇ ਆਉਂਦੇ ਦੇ।
ਕਿੰਨੇ ਪੈਸੇ ਬਾਈ?
14 ਰੁਪਏ ਜੀ।
ਅੱਛਾ ਦੇ ਬਾਈ ਇਹਨੂੰ 14 ਰੁਪਏ ਦੇ।
ਲਓ ਜੀ।
ਲੈ ਬਾਈ।
4 ਰੁਪਏ ਹੋਏ ਸਰ ਜੀ ਖੁੱਲੇ।
4 ਰੁਪਏ ਹੈ ਨਹੀਂ ਯਾਰ ਖੁੱਲੇ।
ਹਾਂ, ਖੁੱਲੇ ਦਾ ਦੇਖ ਲਓ ਕਿੰਨੇ।
ਪਾਰਕਿੰਗ ਦਾ ਦੇਖੋ ਜੀ ਕੀ ਹਾਲ ਹੈ।
ਸੁਖਨਾ ਲੇਕ।
ਇਹ ਆ ਝੀਲ ਦੀ ਪਾਰਕਿੰਗ, ਸੁਖਨਾ ਲੇਕ ਦੀ।
ਦੋ ਪੈਸੇ ਲੈ ਰਹੇ ਨੇ ਪਰਚੀਆਂ ਕੱਟ ਦੇ।
ਪਾਰਕਿੰਗ ਦੇ ਪੈਸੇ ਤਾਂ ਬਾਈ ਲਈ ਜਾਂਦੇ ਹੋ, ਕੋਈ ਚੱਕਰ ਨਹੀਂ, ਲੈ ਲਓ ਪੈਸੇ, ਪਰ ਠੀਕ ਤਾਂ ਕਰਾ ਦਿਓ ਇਹਨੂੰ। ਆਟੋ ਆ ਪੱਟ ਕੇ ਹੀ ਭੁੱਲ ਗਏ। ਆਹ ਮੁੰਡਾ ਖੁਸ਼ ਹੋਇਆ ਜਾਂਦਾ, ਇੱਧਰ ਮੂੰਹ ਦਿਖਾਈ, ਖੁਸ਼ ਹੈ ਪੂਰਾ। ਤੈਨੂੰ ਬਿਠਾਵਾਂ ਉੱਠ ਜੇ ਤੇ।
ਹਾਂ ਬਈ ਨਾ। ਸਕੂਲੋਂ ਉੱਠ ਜਾਏਗਾ ਫਿਰ।
ਇੱਕ ਛੁੱਟੀ ਤੇ ਆਉਣਾ ਅੱਜ, ਅੱਗੇ ਦੋ ਹੁੰਦੇ ਨੇ।
ਹੁਣ ਇੱਕ ਅੱਧਾ ਦੂਜਾ।
ਕਿੰਨੇ ਪੈਸੇ ਨੇ ਬਾਈ ਇਹਦੇ?
ਬੱਚੇ ਕੇ 50 ਵੱਡੇ ਕੇ 100।
ਅੱਛਾ ਵੱਡੇ ਦਾ 100 ਰੁਪਇਆ ਹੈ। ਕਿੱਥੇ ਕੁ ਤੱਕ ਗੇੜਾ ਦੇ ਕੇ ਆਊ?
ਗੇਟ ਅਗਲੇ ਗੇਟ ਤੋਂ ਬਾਹਰ।
ਠੀਕ ਆ। ਆਹ ਕ੍ਰਿਸ਼ਨ ਕਨ੍ਹਈਆ ਜੀ। ਮੌਸਮ ਪਹਿਲਾਂ ਮੀਂਹ ਜਿਹਾ ਵਾਲਾ ਹੋ ਰਿਹਾ ਸੀਗਾ, ਬੱਦਲ ਜਿਹੇ ਹੋ ਰਹੇ ਸੀ, ਹੁਣ ਧੁੱਪ ਕੱਢ ਲਈ ਰੱਬ ਨੇ ਪੂਰੀ ਤਿੱਖੀ। ਆ ਜਾਓ ਦੇਖਦੇ ਆਂ ਵਿਊ।
ਇੱਧਰ ਬੱਚਿਆਂ ਦੀਆਂ ਖੇਡਾਂ, ਐਕਟੀਵਿਟੀ ਕਰ ਰਹੇ ਬੱਚੇ ਇੰਜੋਏ। ਆਹ ਦਿਖਾਉਣੇ ਆ ਲੇਕ ਦਾ ਵਿਊ। ਇਹ ਵੀ ਬਣਾ ਬਾਈ। ਕਿੰਨੇ ਪੈਸੇ ਲੱਗਦੇ ਨੇ ਬਾਈ ਫੋਟੋ ਬਣਾਉਣ ਦੇ?
एक चेहरे का 500 रुपये।
ਹੈ?
एक चेहरे का 500।
ਅੱਛਾ ਜੀ, ਇੱਕ ਬੰਦੇ ਦਾ 500 ਰੁਪਏ ਬਾਈ। ਆ ਜੀ ਬੋਟਿੰਗ ਦੇ ਪ੍ਰਾਈਸ ਨੇ। ਸ਼ਿਕਾਰਾ ਦਾ ਪ੍ਰਾਈਸ ਆ 500 ਰੁਪਏ ਦੋ ਪਰਸਨ ਦਾ, 30 ਮਿੰਟ ਦੀ। ਕਰਾਊਡ ਹੈਗਾ ਵਧੀਆ। ਆਹ ਰੇਟ ਲਿਸਟ ਹੈ ਜੀ ਬੋਟਿੰਗ ਦੀ। 2 ਸੀਟਰ ਦੀ ਹੈਗੀ ਆ 250 ਪਲੱਸ ਇਨਕਲੂਡਿੰਗ GST। 4 seater ਹੈਗੀ ਆ 500 ਰੁਪਏ ਦੀ। ਐਕਟੀਵਿਟੀਆਂ ਦੇ ਰੇਟ ਨੇ ਬਾਈ, ਚੈੱਕ ਕਰ ਲਓ। ਆਹ ਫੋਟੋਆਂ ਬਣਾਉਣ ਵਾਲੇ ਬਾਈ ਕਾਫੀ ਬੈਠੇ ਨੇ ਇੱਥੇ। ਪੇਂਟਿੰਗ ਬੜੀ ਸੋਹਣੀ ਬਣਾਈ ਆ ਬਾਈ ਨੇ, ਹਨਾ, ਘੈਂਟ ਬਣਾਈ ਹੋਈ ਆ ਪੇਂਟਿੰਗ। ਲੈ ਰਹੇ ਬਾਈ ਲੋਕ ਆਨੰਦ ਮਾਣ ਰਹੇ ਪੂਰਾ। ਹੋ ਗਿਆ ਠੀਕ ਮੌਸਮ ਜਾ। ਆ ਦੇਖੋ ਫਿਰਦੇ ਭਜਾਈ ਬੋਟ। ਇਹ ਆ ਜੀ ਚੰਡੀਗੜ੍ਹ ਦਾ ਨਕਸ਼ਾ। ਇਹਦੇ ਵੀ ਵਿੱਚ ਵੜ ਵੜ ਲੋਕੀ ਫੋਟੋਆਂ ਖਿਚਾਉਂਦੇ ਨੇ।
ਇਹ ਕਹਿੰਦਾ ਮੈਂ ਵਿੱਚ ਬੈਠ ਕੇ ਦੇਖਣਾ ਇਹਦੇ। ਮੈਂ ਕਿਹਾ ਚੱਲ ਕਰ ਲੈ ਟਰਾਈ। ਮੈਂ ਕਿਹਾ ਚੱਲ ਮੈਂ ਵੀ ਬੈਠ ਕੇ ਦੇਖਾਂ ਇਹਦੇ। ਕਾਫੀ ਦੂਰ ਤੱਕ ਆ ਬਈ ਇਹ ਫੈਲੀ ਹੋਈ ਲੇਕ। ਉਹ ਇੱਧਰ ਜਾ ਕੇ ਪਰਲੀ ਸਾਈਡ ਕਿਸ਼ਨਗੜ੍ਹ ਦੇ ਨਾਲ ਜਾ ਲੱਗਦੀ ਆ। ਜਿਵੇਂ ਜਿਵੇਂ ਸ਼ਾਮ ਹੋਊ, ਕਰਾਊਡ ਵਧੀ ਜਾਊਗਾ ਇੱਥੇ। ਸ਼ਾਮ ਨੂੰ ਜਿਹੜੇ ਲੋਕਲ ਆ, ਉਹ ਵੀ ਸੈਰ ਕਰਨ ਵਗੈਰਾ ਆਉਂਦੇ ਨੇ ਇੱਥੇ। ਇਧਰੋਂ ਦੇਖੋ, ਉਹ ਤੱਕ ਘੇਰਾ ਬਣਦਾ ਇਹਦਾ। ਇਹ ਪਰਾਂ ਦੀ ਉਹ ਉੱਪਰ ਤੱਕ ਸਾਰੇ ਮਤਲਬ ਇਸੇ ਤਰ੍ਹਾਂ ਦਾ ਹੀ ਬਣੀ ਹੋਈ ਆ ਸੜਕ ਜੀ, ਰੋਡ ਦਾ। ਰਨਿੰਗ ਰੂਨਿੰਗ ਕਰਨ ਆਉਂਦੇ ਨੇ ਕਈ, ਕਈ ਸੈਰ ਕਰਨ ਆਉਂਦੇ ਨੇ ਇੱਥੇ, ਜਿਹੜੇ ਮਤਲਬ ਲੋਕਲ ਇੱਥੋਂ ਦੇ। ਇਹ ਸੀ ਜੀ ਲੇਕ ਦਾ ਵਿਊ। ਹੁਣ ਆਪਾਂ ਚੱਲੀਏ ਵਾਪਸ। ਇੱਧਰ ਆ ਜੀ ਖਾਣ ਪੀਣ ਦਾ ਸਮਾਨ, ਕੈਫੇ, ਰੈਸਟੋਰੈਂਟ ਵਗੈਰਾ ਨੇ ਬੈਠਣ ਨੂੰ। ਮਾਰਕੀਟ ਜੀ ਬਣੀ ਹੋਈ ਆ ਇਹ ਲੇਕ ਦੇ ਅੰਦਰ ਹੀ। ਮੋਜੀਟੋ, ਸ਼ੇਕ, ਸਨੈਕਸ, ਸਾਰਾ ਕੁਝ ਇੱਧਰ। ਇਹ ਮਾਰਕੀਟ ਆ ਸਾਰੀ ਖਾਣ ਪੀਣ ਦੀ। ਇਹ ਕਹਿੰਦੇ ਪਹਿਲਾਂ ਤੁਸੀਂ ਬੋਟ 'ਚ ਘੁੰਮ ਕੇ ਆਓ, ਥੱਕ ਕੇ ਆਓ, ਫਿਰ ਉਸ ਤੋਂ ਬਾਅਦ ਆ ਕੇ ਇੱਥੇ ਖਾਣਾ ਪੀਣਾ ਖਾਓ, ਹਨਾ?
ਸਹੀ ਗੱਲ ਆ।
ਆਪਾਂ ਆ ਗਏ ਵਾਪਸ ਪਾਰਕਿੰਗ 'ਚ ਜੀ, ਗੱਡੀ ਕਰ ਲਈ ਪਿਕ, ਚੱਲਦੇ ਹਾਂ ਹੁਣ ਆਪਾਂ। ਹੁਣ ਆਪਾਂ ਚੱਲ ਪਏ ਸੀ ਜੀ ਵਾਪਸ ਘਰ ਨੂੰ। ਦੇਖੋ ਜੀ ਰੋਡ ਸਾਈਡ ਤੋਂ ਵਿਊ ਚੈੱਕ ਕਰੋ ਜੀ ਵਿਊ, ਇਹ ਰੋਡ ਤੋਂ ਵਿਊ ਆ ਰਿਹਾ।
ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਅਗਲੇ ਵਲੌਗ ਦੇ ਵਿੱਚ ਮਿਲਦੇ ਆਪਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।